ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਮੀਟਿੰਗ ਕੀਤੀ ਗਈ ਸੀ ਅਤੇ ਐਚਡੀਐਫਸੀ ਦੇ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਗਏ ਨੇ। ਦੱਸ ਦਈਏ ਕਿ ਜੇਕਰ ਹੁਣ ਐਚਡੀਐਫਸੀ ਬੈਂਕ ਦੇ ਵਿੱਚ ਤੁਹਾਡਾ ਖਾਤਾ ਹੈ, ਤਾਂ ਇਹ ਖਬਰ ਤੁਸੀਂ ਧਿਆਨ ਦੇ ਨਾਲ ਸੁਣ ਲਓ ਕਿ ਸਰਕਾਰ ਨੇ ਕਿਹਨਾਂ ਕਾਰਨਾਂ ਕਰਕੇ ਐਚਡੀਐਫਸੀ ਬੈਂਕ ਦੇ ਨਾਲ ਇਹ ਸਾਰੇ ਨਾਤੇ ਜੁੜੇ ਹੋਏ ਸੀ ਉਹ ਤੋੜੇ ਨੇ। ਕਿਉਂਕਿ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਐਚਡੀਐਫਸੀ ਬੈਂਕ ਨੇ ਪਹਿਲਾਂ ਵੀ ਫਰਾਡ ਕੀਤਾ ਸੀ, ਤਾਂ ਇਸ ਤੋਂ ਬਾਅਦ ਹੁਣ ਖਬਰ ਆ ਜਾਂਦੀ ਹੈ ਕਿ ਪੰਜਾਬ ਸਰਕਾਰ ਨੇ ਐਚਡੀਐਫਸੀ ਬੈਂਕ ਦੇ ਨਾਲ ਸਾਰੇ ਰਿਸ਼ਤੇ ਨਾਤੇ ਤੋੜੇ ਨੇ ਅਤੇ ਇਸ ਸੰਬੰਧੀ ਹੁਣ ਜਿਹੜਾ ਵੀ ਪੰਜਾਬ ਸਰਕਾਰ ਦਾ ਲੈਣ ਦੇਣ ਹੈ ਐਚਡੀਐਫਸੀ ਬੈਂਕ ਦੇ ਨਾਲ ਨਹੀਂ ਹੋਏਗਾ। ਅਤੇ ਵੱਡੀ ਗਿਣਤੀ ਦੇ ਵਿੱਚ ਪੰਜਾਬ ਸਰਕਾਰ ਦੇ ਮੁਲਾਜ਼ਮ, ਜਿਵੇਂ ਕਿ ਕਹਿ ਲਈਏ ਕਿ ਪੰਜਾਬ ਪੁਲਿਸ, ਉਹਨਾਂ ਨੂੰ ਸੈਲਰੀ ਦਿੱਤੀ ਜਾਂਦੀ ਸੀ ਅਤੇ ਵੱਖ-ਵੱਖ ਵਿਭਾਗਾਂ ਦੇ ਨਾਲ ਐਚਡੀਐਫਸੀ ਬੈਂਕ ਦੇ ਖਾਤੇ ਸਨ, ਜਿਨ੍ਹਾਂ ਨੂੰ ਕਿ ਮੁਲਾਜ਼ਮਾਂ ਨੇ, ਜਿਹੜੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੇ ਖਾਤੇ ਐਚਡੀਐਫਸੀ ਬੈਂਕ ਦੇ ਵਿੱਚ ਅਤੇ ਪੰਜਾਬ ਸਰਕਾਰ ਨੇ ਐਚਡੀਐਫਸੀ ਬੈਂਕ ਦੇ ਵਿੱਚ ਸੈਲਰੀ ਪਾਉਣੀ ਸੀ। ਪਰ ਹੁਣ ਇਦਾਂ ਦਾ ਨਹੀਂ ਹੋਏਗਾ, ਕਿਉਂਕਿ ਕੋਈ ਵੀ ਲੈਣ ਦੇਣ ਐਚਡੀਐਫਸੀ ਬੈਂਕ ਦੇ ਨਾਲ ਹੁਣ ਪੰਜਾਬ ਸਰਕਾਰ ਨਹੀਂ ਕਰੇਗੀ। Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।